Hallelujah, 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 hallelujah. Oh, thank you, Lord Jesus Father. Thank you, Lord Jesus Father. ਮੇਰੇ ਪਿਆਰੇ ਪਰਮੇਸ਼ਰ, ਮੈਂ ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਖੁਦਾਵੰਦ ਖੁਦਾ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਯਹੋਵਾ ਪਰਮੇਸ਼ਵਰ। ਇਸ ਮਿੱਠੀ ਤੇ ਪਿਆਰੀ ਸਵੇਰ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਮੇਰੇ ਯਹੋਵਾ ਪਿਤਾ, ਮੈਂ ਤਹਿ ਦਿਲ ਤੋਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ, ਮੇਰੇ ਖੁਦਾਵੰਦ ਖੁਦਾ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪਰਮੇਸ਼ਵਰ, ਮੇਰੇ ਪਿਆਰੇ ਪ੍ਰਭੂ। ਮੈਂ ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ। ਅੱਜ ਦੇ ਇਸ ਨਵੇਂ ਸਾਲ ਦੇ ਇਸ ਫਸਟ ਡੇ ਦੇ ਵਿੱਚ ਖੁਦਾਵੰਦ ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ, ਜੋ ਤੁਸੀਂ ਸਾਨੂੰ ਬੀਤੇ ਸਾਲ ਦੇ ਵਿੱਚ ਸੰਭਾਲ ਕੇ ਰੱਖਿਆ। ਖੁਦਾਵੰਦ ਖੁਦਾ, ਸੱਚਮੁੱਚ ਇਹ ਤੇਰਾ ਵੱਡਾ ਫਜ਼ਲ, ਤੁਹਾਡਾ ਵੱਡਾ ਅਨੁਗ੍ਰਹਿ ਹੈ ਸਾਡੇ ਜੀਵਨ ਦੇ ਵਿੱਚ ਕਿ ਤੁਸੀਂ ਸਾਨੂੰ ਸਦਾ ਸੰਭਾਲ ਕੇ ਰੱਖਿਆ ਔਰ ਇਹ ਤੰਦਰੁਸਤੀ ਵਾਲਾ ਜੀਵਨ ਦਿੱਤਾ। ਇਸ ਜੀਵਨ ਦੇ ਲਈ ਮੇਰੇ ਪਿਆਰੇ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਅੱਜ ਦੇ ਦਿਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ। ਇਹ ਨਵੀਂ ਸਵੇਰ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ, ਜੋ ਤੁਸੀਂ ਸਾਨੂੰ ਇਹ ਨਵਾਂ ਦਿਨ ਦਿਖਾਇਆ, ਇਹ ਨਵੀਂ ਸਵੇਰ ਦਿਖਾਈ ਆ ਖੁਦਾਵੰਦ ਖੁਦਾ। ਸੱਚਮੁੱਚ ਇਹ ਤੁਹਾਡਾ ਫਜ਼ਲ ਤੇ ਤੁਹਾਡਾ ਅਨੁਗ੍ਰਹਿ ਆ, ਕਿਉਂਕਿ ਪਿਤਾ ਅਸੀਂ ਜਾਣਦੇ ਹਾਂ ਬਹੁਤ ਸਾਰੇ ਲੋਕ ਆ ਖੁਦਾਵੰਦ ਖੁਦਾ ਜੋ ਅੱਜ ਵੀ ਪਾਪ ਦੀ ਜ਼ਿੰਦਗੀ ਦੇ ਵਿੱਚ ਆ, ਨਸ਼ਿਆਂ ਦੇ ਵਿੱਚ ਆ, ਬਿਮਾਰੀਆਂ ਦੇ ਵਿੱਚ ਆ। ਪਿਤਾ, ਸੱਚਮੁੱਚ ਤੁਸੀਂ ਸਾਡੇ ਤੇ ਇਹ ਵੱਡਾ ਫਜ਼ਲ ਕੀਤਾ, ਅਨੁਗ੍ਰਹਿ ਕੀਤਾ ਕਿ ਤੁਸੀਂ ਸਾਨੂੰ ਚੁਣ ਲਿਆ ਤੇ ਸਾਨੂੰ ਉਸ ਪਾਪ ਦੇ ਦਲਦਲ ਦੇ ਵਿੱਚੋਂ ਬਾਹਰ ਕੱਢ ਲਿਆ, ਸਾਨੂੰ ਬਚਾ ਲਿਆ ਵਾ। ਇਹ ਤੁਹਾਡਾ ਹੀ ਫਜ਼ਲ ਆ, ਤੁਹਾਡਾ ਅਨੁਗ੍ਰਹਿ ਆ ਮੇਰੇ ਪਿਆਰੇ ਪ੍ਰਭੂ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹੈ ਮੇਰੇ ਪਿਆਰੇ ਪ੍ਰਭੂ, ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਿਆਰੇ ਪ੍ਰਭੂ। ਬੀਤੇ ਸਾਲ ਦੇ ਵਿੱਚ ਤੁਸੀਂ ਸਾਡੇ ਜੀਵਨ ਦੀ ਹਰੇਕ ਕਮੀ ਘਟੀ ਨੂੰ ਦੂਰ ਕੀਤਾ ਮੇਰੇ ਪਿਆਰੇ ਪ੍ਰਭੂ। ਸਾਡੇ ਖਾਣ ਪੀਣ ਦਾ, ਪਹਿਨਣ ਦਾ, ਹਰ ਇੱਕ ਵਸਤੂ ਦਾ ਤੁਸੀਂ ਇੰਤਜ਼ਾਮ ਕੀਤਾ ਮੇਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਉਸ ਸਾਲ ਦੇ ਵਿੱਚੋਂ ਲੈ ਕੇ ਤੁਸੀਂ ਇਸ ਨਵੇਂ ਸਾਲ ਦੇ ਵਿੱਚ ਸਾਨੂੰ ਲੈ ਕੇ ਆਏ ਪਿਤਾ। ਇਸ ਨਵੇਂ ਸਾਲ ਦੇ ਲਈ ਵੀ ਪਿਤਾ ਜੀ ਤੁਹਾਡਾ ਧੰਨਵਾਦ ਕਰਦੇ ਮੇਰੇ ਯਹੋਵਾ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ।
ਸੱਚਮੁੱਚ ਇਹ ਤੁਹਾਡਾ ਫਜ਼ਲ ਤੇ ਤੁਹਾਡਾ ਅਨੁਗ੍ਰਹਿ ਆ ਕਿ ਅਸੀਂ ਇਹਨਾਂ ਸਮਿਆਂ ਦੇ ਵਿੱਚ ਖੁਦਾਵੰਦ ਖੁਦਾ ਤੁਹਾਡਾ ਸ਼ੁਕਰਾਨਾ ਕਰ ਪਾ ਰਹੇ ਹਾਂ। ਖੁਦਾਵੰਦ ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ, ਮੇਰੇ ਪਿਆਰੇ ਪਰਮੇਸ਼ਵਰ। ਨਿਸ਼ਚੇ ਤੁਸੀਂ ਸਾਡੀ ਫੈਮਿਲੀ ਤੇ ਸਾਡੇ ਘਰਾਣੇ ਤੇ ਆਪਣੀ ਵੱਡੀ ਦਇਆ ਨੂੰ ਕੀਤਾ ਵਾ, ਆਪਣੇ ਵੱਡੇ ਅਨੁਗ੍ਰਹਿ ਨੂੰ ਕੀਤਾ ਹੈ। ਖੁਦਾਵੰਦ ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਯਹੋਵਾ ਪਰਮੇਸ਼ਵਰ। ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਖੁਦਾਵੰਦ ਖੁਦਾ, ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪਰਮੇਸ਼ਵਰ। ਹੋਰੀਆ ਲਾ ਸ਼ਿਖਾਰਾ ਬਰਾ ਸਮਰਾ ਬਰਾ ਜ਼ਕੂਨਾ ਬੇਨ ਅੰਦਰੀਆ ਲਾ ਮਜ਼ਕੀਨ ਅੰਦਰੀਆ। ਧੰਨਵਾਦ, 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 ਧੰਨਵਾਦ ਕਰਦੇ ਮੇਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਮੈਂ ਪਿਆਰੇ ਪਰਮੇਸ਼ਵਰ ਜੀ ਚੜਾਉਨਾ ਵਾਂ। ਖੁਦਾਵੰਦ ਖੁਦਾ, ਜਿਵੇਂ ਬੀਤੇ ਸਾਲ ਦੇ ਵਿੱਚ ਤੁਸੀਂ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਿਆ ਮੇਰੇ ਪਿਆਰੇ ਪ੍ਰਭੂ, ਅੱਜ ਇਹ ਜੋ ਨਵਾਂ ਸਾਲ ਤੁਸੀਂ ਸਾਨੂੰ ਦਿੱਤਾ ਵਾ ਖੁਦਾਵੰਦ ਖੁਦਾ, ਸਾਡੀ ਫੈਮਿਲੀ ਤੇ ਸਾਡੇ ਘਰਾਣੇ ਤੇ ਮੇਰੇ ਪਿਆਰੇ ਪ੍ਰਭੂ ਤੁਸੀਂ ਆਪਣੇ ਵੱਡੇ ਫਜ਼ਲ ਨੂੰ, ਅਨੁਗ੍ਰਹਿ ਨੂੰ ਪ੍ਰਗਟ ਕਰ ਚੁੱਕੇ ਜੋ। ਮੇਰੇ ਪਿਆਰੇ ਪਰਮੇਸ਼ਵਰ, ਮੈਂ ਸਭ ਭੈਣ ਭਾਈਆਂ ਦੇ ਲਈ ਵੀ ਇਹ ਪ੍ਰਾਰਥਨਾ ਕਰਦਾ ਹਾਂ ਖੁਦਾਵੰਦ ਖੁਦਾ ਕਿ ਤੁਸੀਂ ਹਰੇਕ ਦੇ ਜੀਵਨ ਨੂੰ ਸੁਪਰ ਡੂਪਰ ਬਲੈਸਡ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਉਹ ਵੱਡੀਆਂ ਬਲੈਸਿੰਗਸ ਆਸ਼ੀਸ਼ ਦੇ ਨਾਲ ਭਰ ਚੁੱਕੇ ਜੋ। ਖੁਦਾਵੰਦ ਖੁਦਾ, ਉਹ ਸਭ ਚੀਜ਼ਾਂ ਤੁਸੀਂ ਮੁਹੱਈਆ ਕਰਵਾ ਚੁੱਕੇ ਜੋ, ਜੋ ਸਾਡੇ ਚਿੱਤ ਦੇ ਵਿੱਚ ਨਹੀਂ ਆਈਆਂ। ਮੇਰੇ ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪਰਮੇਸ਼ਵਰ ਜੀ। ਸੱਚਮੁੱਚ ਪਿਤਾ, ਤੁਸੀਂ ਸਾਡੇ ਬੱਚਿਆਂ ਨੂੰ ਸਦਾ ਸੰਭਾਲ ਕੇ ਰੱਖ ਚੁੱਕੇ ਜੋ, ਸੇਫ ਕਰਕੇ ਰੱਖ ਚੁੱਕੇ ਜੋ, ਆਪਣੇ ਸਵਰਗੀ ਦੂਤਾਂ ਦੇ ਪਹਿਰੇ ਲਗਾ ਚੁੱਕੇ ਜੋ। ਮੇਰੇ ਯਹੋਵਾ ਪਿਤਾ, ਤੁਸੀਂ ਸਾਡੇ ਆਉਣ ਜਾਣ ਦੇ ਵਿੱਚ ਮਦਦਗਾਰ ਬਣ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ। ਉਸ ਬੀਤੇ ਵਰਸ਼ ਦੇ ਵਿੱਚੋਂ ਤੁਸੀਂ ਇਸ ਨਵੇਂ ਸਾਲ ਦੇ ਵਿੱਚ ਲੈ ਕੇ ਆਏ ਪਿਤਾ, ਇਸ ਨਵੇਂ ਸਾਲ ਦੇ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ, ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੇਰੇ ਪਿਆਰੇ ਪ੍ਰਭੂ ਜੋ ਅਸੀਂ ਇੱਕ ਇੱਕ ਸਾਹ ਵੀ ਲੈ ਰਹੇ ਹਾਂ, ਇਹ ਤੁਹਾਡਾ ਹੀ ਫਜ਼ਲ ਆ, ਇਹ ਤੁਹਾਡਾ ਹੀ ਅਨੁਗ੍ਰਹਿ ਵਾ। ਅਸੀਂ ਇੱਕ ਇੱਕ ਜੋ ਸਾਹ ਵੀ ਲੈ ਪਾ ਰਹੇ ਹਾਂ, ਤੁਹਾਡਾ ਵੱਡਾ ਅਨੁਗ੍ਰਹਿ ਹੈ ਸਾਡੇ ਤੇ ਖੁਦਾਵੰਦ ਖੁਦਾ। ਨਹੀਂ ਤੇ ਅਸੀਂ ਕੀ ਹਾਂ ਪਿਤਾ, ਅਸੀਂ ਕੁਛ ਵੀ ਨਹੀਂ ਹਾਂ। ਇੱਕ ਮੇਰੇ ਖੁਦਾਵੰਦ ਖੁਦਾ ਜਿਵੇਂ ਪਾਣੀ ਦਾ ਬੁਲਬੁਲਾ ਵਾ, ਉਸ ਸਮਾਨ ਹੀ ਅਸੀਂ, ਜੋ ਕੁਝ ਸਮੇਂ ਦੇ ਲਈ ਹੈ, ਬਾਅਦ ਵਿੱਚ ਨਹੀਂ ਆ।
ਪਿਤਾ, ਅੱਜ ਅਗਰ ਅਸੀਂ ਇਹਨਾਂ ਸਾਹਾਂ ਨੂੰ ਲੈ ਰਹੇ ਹਾਂ ਤੇ ਤੁਹਾਡਾ ਅਨੁਗ੍ਰਹਿ ਆ, ਤੁਹਾਡਾ ਫਜ਼ਲ ਆ। ਤੁਸੀਂ ਸਾਨੂੰ ਪਿਤਾ ਸਭ ਨੂੰ ਸੰਭਾਲ ਕੇ ਰੱਖ ਚੁੱਕੇ ਜੋ। ਪਿਤਾ, ਤੁਸੀਂ ਸਭ ਨੂੰ ਸੰਭਾਲ ਕੇ ਰੱਖ ਚੁੱਕੇ ਜੋ। ਸਾਡੇ ਪਰਿਵਾਰ ਤੇ ਘਰਾਣੇ ਤੇ ਖੁਦਾਵੰਦ ਖੁਦਾ ਤੁਹਾਡਾ ਅਨੁਗ੍ਰਹਿ ਸਦਾ ਬਣਿਆ ਹੈ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਮੇਰੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦਾ। ਖੁਦਾਵੰਦ ਖੁਦਾ, ਮੈਂ ਆਪਣੇ ਨਗਰ ਦੇ ਲਈ, ਆਪਣੇ ਗਲੀ ਮੁਹੱਲੇ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਮੇਰੇ ਯਹੋਵਾ ਪਰਮੇਸ਼ਵਰ, ਮੈਂ ਤੇਰੇ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ ਵਾਂ। ਸੱਚਮੁੱਚ ਪਿਤਾ, ਤੁਸੀਂ ਇਸ ਨਵੇਂ ਸਾਲ ਦੇ ਵਿੱਚ ਖੁਦਾਵੰਦ ਖੁਦਾ ਉਹਨਾਂ ਵੱਡਿਆਂ ਰਸਤਿਆਂ ਨੂੰ, ਉਹਨਾਂ ਮਾਰਗਾਂ ਨੂੰ ਖੋਲ ਚੁੱਕੇ ਜੋ। ਖੁਦਾਵੰਦ ਖੁਦਾ, ਉਹਨਾਂ ਰਸਤਿਆਂ ਨੂੰ ਖੋਲ ਚੁੱਕੇ ਜੋ, ਉਹ ਬਲੈਸਿੰਗ ਨੂੰ, ਉਹ ਆਸ਼ੀਸ਼ ਨੂੰ ਤੁਸੀਂ ਆਪਣੇ ਲੋਕਾਂ ਨੂੰ ਦੇ ਚੁੱਕੇ ਜੋ, ਆਪਣੇ ਬੱਚਿਆਂ ਨੂੰ ਮੁਹੱਈਆ ਕਰਵਾ ਚੁੱਕੇ ਜੋ। ਪਿਤਾ, ਸੱਚਮੁੱਚ ਪਿਤਾ, ਇਹ ਨਵਾਂ ਸਾਲ ਹਰ ਇੱਕ ਦੇ ਜੀਵਨ ਦੇ ਵਿੱਚ ਵੱਡੀ ਬਰਕਤ ਨੂੰ, ਵੱਡੀ ਆਸ਼ੀਸ਼ ਨੂੰ ਲੈ ਕੇ ਆ ਚੁੱਕਾ ਵਾ। ਖੁਦਾਵੰਦ ਖੁਦਾ, ਅਸੀਂ ਤੇਰੇ ਵਿੱਚ ਬਹੁਤ ਸਾਰਾ ਵੱਧ ਜਾਈਏ, ਤੁਹਾਡੇ ਉਸ ਪ੍ਰੇਮ ਦੇ ਵਿੱਚ ਬਹੁਤ ਸਾਰਾ ਵੱਧ ਜਾਈਏ, ਤੁਹਾਡੇ ਉਸ ਪ੍ਰੇਮ ਦੇ ਵਿੱਚ ਬਹੁਤ ਸਾਰਾ ਵੱਧ ਜਾਈਏ। ਇਹ ਫਜ਼ਲ ਤੁਸੀਂ ਸਾਡੇ ਤੇ ਕਰ ਚੁੱਕੇ ਜੋ, ਇਹ ਅਨੁਗ੍ਰਹਿ ਤੁਸੀਂ ਸਾਡੇ ਤੇ ਕਰ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ, ਅਸੀਂ ਸੱਚਮੁੱਚ ਉਸ ਆਤਮਿਕਤਾ ਦੇ ਵਿੱਚ ਵੱਧ ਜਾਈਏ, ਅਸੀਂ ਤੈਨੂੰ ਪਿਆਰ ਕਰਨ ਵਾਲੇ ਬਣ ਜਾਈਏ। ਜਿੱਦਾਂ ਦਾ ਪਿਤਾ ਤੂੰ ਚਾਹੁੰਦਾ ਵਾ, ਅਸੀਂ ਉਵੇਂ ਦੇ ਬਣ ਜਾਈਏ। ਮੇਰੇ ਪਿਆਰੇ ਪਰਮੇਸ਼ਰ, ਜੋ ਸਾਡੇ ਜੀਵਨ ਦੇ ਵਿੱਚ ਬੀਤੇ ਸਾਲ ਦੇ ਵਿੱਚ ਗਲਤੀਆਂ ਗੁਨਾਹ ਹੋਏ ਆ, ਉਹਨਾਂ ਸਭ ਗਲਤੀਆਂ ਗੁਨਾਹਾਂ ਤੋਂ ਪਿਤਾ ਤੂੰ ਸਾਨੂੰ ਮਾਫ ਕਰ ਚੁੱਕਾ ਵਾ। ਖੁਦਾਵੰਦ ਖੁਦਾ, ਤੁਸੀਂ ਮਾਫ ਕਰ ਚੁੱਕੇ ਜੋ। ਮੇਰੇ ਪਿਆਰੇ ਪਰਮੇਸ਼ਰ, ਸੱਚਮੁੱਚ ਜੋ ਰਸਤਾ ਤੁਹਾਡੇ ਵਿੱਚ ਚੱਲਣ ਵਾਲਾ ਸਹੀ ਆ, ਉਸ ਟਰੈਕ ਤੇ, ਉਸ ਰਸਤੇ ਤੇ ਤੁਸੀਂ ਸਾਨੂੰ ਚਲਾ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਧੰਨਵਾਦ ਕਰਦਾ ਹਾਂ। ਧੰਨਵਾਦ ਦੀ ਭੇਟਾ ਮੇਰੇ ਪਿਆਰੇ ਪਰਮੇਸ਼ਰ ਤੁਹਾਨੂੰ ਚੜਾਉਣਾ। ਅੱਜ ਦੇ ਦਿਨ ਦੀ ਜੋ ਨਵੀਂ ਸ਼ੁਰੂਆਤ ਸਾਡੀ ਤੁਹਾਡੇ ਵਿੱਚ ਹੋਈ ਆ, ਤੁਹਾਡੇ ਤੋਂ ਹੋਈ ਆ, ਇਸ ਗੱਲ ਲਈ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਖੁਦਾਵੰਦ ਖੁਦਾ। ਮੇਰੇ ਪਿਆਰੇ ਪਰਮੇਸ਼ਰ, ਸੱਚਮੁੱਚ ਤੁਸੀਂ ਸਾਡੇ ਜੀਵਨ ਦੇ ਵਿੱਚ ਆਪਣੀ ਵੱਡੀ ਦਇਆ ਨੂੰ ਕੀਤਾ ਵਾ, ਆਪਣੀ ਵੱਡੀ ਸ਼ਾਂਤੀ ਨੂੰ ਸਾਡੇ ਜੀਵਨ ਦੇ ਵਿੱਚ ਤੁਸੀਂ ਦਿੱਤਾ ਹੈ। ਖੁਦਾਵੰਦ ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਜਿੰਨਾ ਵੀ ਧੰਨਵਾਦ ਦੀ ਭੇਟ ਤੁਹਾਨੂੰ ਚੜਾਵਾਂ, ਉਨੀ ਹੀ ਇਹ ਥੋੜ੍ਹੀ ਆ। ਖੁਦਾਵੰਦ ਖੁਦਾ, ਇਹ ਉਨੀ ਹੀ ਥੋੜ੍ਹੀ ਆ। ਮੇਰੇ ਯਹੋਵਾ ਪਰਮੇਸ਼ਰ, ਸੱਚਮੁੱਚ ਤੂੰ ਆਦਰ ਦੇ ਯੋਗ ਆ, ਮਹਿਮਾ ਦੇ ਯੋਗ ਆ ਮੇਰੇ ਪਿਆਰੇ ਪ੍ਰਭੂ, ਕਿਉਂਕਿ ਤੁਸੀਂ ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਜਿਹਦੇ ਕ੍ਰੀਏਟਰ, ਜਿਹਦੇ ਰਚਨਹਾਰ ਜੇ ਮੇਰੇ ਖੁਦਾਵੰਦ ਖੁਦਾ।
ਤੂੰ ਹੀ ਇੱਕਮਾਤਰ ਸੱਚਾ ਪਰਮੇਸ਼ਵਰ। ਮੇਰੇ ਯਹੋਵਾ ਪਿਤਾ, ਮੈਂ ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਖੁਦਾਵੰਦ ਖੁਦਾ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਵਾ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਆ, ਤੁਹਾਨੂੰ ਜਾਣਦੇ ਆ ਖੁਦਾਵੰਦ ਖੁਦਾ, ਤੁਸੀਂ ਸਦਾ ਆਪਣੇ ਅਨੁਗ੍ਰਹਿ ਨੂੰ ਉਹਨਾਂ ਦੇ ਪ੍ਰਗਟ ਕਰ ਚੁੱਕੇ ਜੋ ਖੁਦਾਵੰਦ ਖੁਦਾ। ਸਾਡੇ ਸਭ ਦੇ ਪਿਤਾ ਆਉਣ ਜਾਣ ਦੇ ਵਿੱਚ ਤੁਸੀਂ ਮਦਦਗਾਰ ਬਣ ਚੁੱਕੇ ਜੋ ਖੁਦਾਵੰਦ ਖੁਦਾ। ਸਾਨੂੰ ਸਭਨਾਂ ਨੂੰ ਸਦਾ ਸੰਭਾਲ ਕੇ ਰੱਖ ਚੁੱਕੇ ਜੋ ਖੁਦਾਵੰਦ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਪਿਤਾ, ਮੈਂ ਇਹਨਾਂ ਬੁੱਲਾਂ ਤੋਂ ਤੁਹਾਡਾ ਸ਼ੁਕਰਾਨਾ ਕਰਦਾ ਵਾਂ, ਸ਼ੁਕਰਾਨਾ ਕਰਦਾ ਖੁਦਾਵੰਦ ਖੁਦਾ। ਇਸ ਨਵੇਂ ਸਾਲ ਨੂੰ ਵਿਖਾਉਣ ਦੇ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਂ ਖੁਦਾਵੰਦ ਖੁਦਾ। ਇਹ ਤੰਦਰੁਸਤੀ ਦੇਣ ਦੇ ਲਈ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਂ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਯਹੋਵਾ ਪਰਮੇਸ਼ਰ, ਤੁਸੀਂ ਮੇਰੇ ਘਰਾਣੇ ਨੂੰ, ਮੇਰੀ ਫੈਮਿਲੀ ਨੂੰ, ਮੇਰੇ ਪਰਿਵਾਰ ਨੂੰ ਸੰਭਾਲ ਕੇ ਰੱਖਿਆ, ਇਸ ਗੱਲ ਲਈ ਵੀ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਂ। ਤੁਸੀਂ ਜਿੰਨੇ ਲੋਕ ਤੁਹਾਨੂੰ ਜਾਣਦੇ ਆ ਮੇਰੇ ਪਿਆਰੇ ਪਰਮੇਸ਼ਰ, ਸੱਚਮੁੱਚ ਤੁਸੀਂ ਉਹਨਾਂ ਦੇ ਜੀਵਨ 'ਚ ਵੀ ਆਪਣੀ ਵੱਡੀ ਦਇਆ ਨੂੰ, ਆਪਣੇ ਵੱਡੇ ਅਨੁਗ੍ਰਹਿ ਨੂੰ ਪ੍ਰਗਟ ਕੀਤਾ, ਇਸ ਗੱਲ ਲਈ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਖੁਦਾਵੰਦ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਪਿਤਾ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਖੁਦਾ। ਤੁਸੀਂ ਸਾਡੇ ਜੀਵਨ ਦੇ ਵਿੱਚ ਸਦਾ ਆਪਣੇ ਅਨੁਗ੍ਰਹਿ ਨੂੰ ਪ੍ਰਗਟ ਕਰ ਚੁੱਕੇ ਜੋ, ਸਦਾ ਆਪਣੇ ਅਨੁਗ੍ਰਹਿ ਨੂੰ ਪ੍ਰਗਟ ਕਰ ਚੁੱਕੇ ਜੋ ਖੁਦਾਵੰਦ ਖੁਦਾ। ਓ ਧੰਨਵਾਦ, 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 ਧੰਨਵਾਦ। Thank you Lord Jesus Father, Jesus Father, Jesus Father, Jesus Father. ਮੇਰੇ ਪਿਆਰੇ ਪਰਮੇਸ਼ਵਰ, ਤੁਸੀਂ ਸਾਡੇ ਜੀਵਨ ਦੇ ਵਿੱਚ ਹਰ ਇੱਕ ਉਸ ਚੀਜ਼ ਦਾ ਇੰਤਜ਼ਾਮ ਕੀਤਾ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦਾ। ਬੀਤੇ ਸਾਲ ਦੇ ਵਿੱਚ ਵੀ ਪਿਤਾ ਤੁਸੀਂ ਸਾਨੂੰ ਹਰੇਕ ਵਸਤੂ ਦੇ ਨਾਲ ਬਲੈਸ ਕੀਤਾ, ਖਾਣ ਪੀਣ ਦੇ ਨਾਲ ਪਿਤਾ, ਪਹਿਨਣ ਦੇ ਨਾਲ ਪਿਤਾ, ਹਰ ਇੱਕ ਤਰ੍ਹਾਂ ਦੀ ਵਸਤੂ ਦੇ ਨਾਲ ਤੁਸੀਂ ਸਾਨੂੰ ਬਲੈਸ ਕੀਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹ ਨਵੇਂ ਸਾਲ ਦੇ ਵਿੱਚ ਵੀ ਪਿਆਰੇ ਪਿਆਰੇ ਪਰਮੇਸ਼ਰ ਅਸੀਂ ਮੰਗਦੇ ਹਾਂ ਖੁਦਾਵੰਦ ਖੁਦਾ, ਸੱਚਮੁੱਚ ਤੁਸੀਂ ਸਾਡੇ ਹਰੇਕ ਇੰਤਜ਼ਾਮ ਨੂੰ ਤੁਸੀਂ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ। ਉਹ ਕਿੱਥੋਂ, ਕਿੱਦਾਂ, ਕਿਵੇਂ ਹੋਣਾ ਵਾ ਤੁਸੀਂ ਜਾਣਦੇ ਜੋ, ਔਰ ਤੁਸੀਂ ਆਪਣੇ ਬੱਚਿਆਂ ਨੂੰ ਪਿਤਾ ਬਹੁਤਾਇਤ ਦੇ ਨਾਲ ਇਹਨਾਂ ਵਸਤਾਂ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ ਬਲੈਸ ਕਰ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ, ਸ਼ੁਕਰੀਆ ਅਦਾ ਕਰਦਾ ਖੁਦਾਵੰਦ ਖੁਦਾ। ਓ ਧੰਨਵਾਦ, ਧੰਨਵਾਦ, ਧੰਨਵਾਦ। Thank you Lord Jesus Father, Jesus Father. ਮੇਰੇ ਪਿਆਰੇ ਪ੍ਰਭੂ ਜੀ, ਸੱਚਮੁੱਚ ਤੁਸੀਂ ਜਿੰਨੇ ਵੀ ਭੈਣ ਭਾਈ ਆ, ਸਭਨਾਂ ਦੇ ਜੀਵਨ 'ਚ ਆਪਣੀ ਵੱਡੀ ਦਇਆ ਨੂੰ, ਆਪਣੀ ਸ਼ਾਂਤੀ ਨੂੰ, ਆਪਣੇ ਅਨੁਗ੍ਰਹਿ ਨੂੰ ਪ੍ਰਗਟ ਕਰ ਚੁੱਕੇ ਜੋ। ਇਸ ਨਵੇਂ ਸਾਲ ਦੇ ਵਿੱਚ ਉਹ ਨਵੀਆਂ ਖੁਸ਼ੀਆਂ ਦੇ ਚੁੱਕੇ ਜੋ। ਖੁਦਾਵੰਦ ਖੁਦਾ, ਉਹਨਾਂ ਰਸਤਿਆਂ ਨੂੰ ਖੋਲ ਚੁੱਕੇ ਜੋ, ਜੋ ਜੋ ਮੇਰੇ ਪਿਆਰੇ ਪ੍ਰਭੂ ਜੀ ਤੇਰੇ ਲੋਕਾਂ ਦੀ ਇੱਛਾ ਵਾ, ਚਾਹਤ ਆ, ਉਸ ਚਾਹਤ ਦੇ ਅਨੁਸਾਰ, ਉਸ ਇੱਛਾ ਦੇ ਅਨੁਸਾਰ ਉਹਨਾਂ ਦੇ ਜੀਵਨਾਂ ਦੇ ਉਹ ਬੰਦ ਰਸਤਿਆਂ ਨੂੰ ਖੋਲ ਚੁੱਕੇ ਜੋ ਪਿਤਾ। ਜੋ ਲੰਬੇ ਅਰਸੇ ਤੋਂ ਖੁਦਾਵੰਦ ਖੁਦਾ ਕਿਸੇ ਵੀ ਚੀਜ਼ ਦੀ ਵੇਟ ਦੇ ਵਿੱਚ ਆ, ਉਡੀਕ ਦੇ ਵਿੱਚ ਆ, ਅੱਜ ਉਸ ਉਡੀਕ ਨੂੰ ਪੂਰਾ ਕਰ ਚੁੱਕੇ ਜੋ, ਅੱਜ ਉਸ ਵੇਟ ਨੂੰ ਖਤਮ ਕਰ ਚੁੱਕੇ ਜੋ ਪਿਤਾ। ਉਹ ਬਲੈਸਿੰਗ, ਉਹ ਆਸ਼ੀਸ਼ ਤੂੰ ਆਪਣੇ ਲੋਕਾਂ ਨੂੰ ਦੇ ਚੁੱਕਾ ਹੈ ਮੇਰੇ ਪਿਆਰੇ ਪ੍ਰਭੂ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਦੇ ਸੁੰਦਰ ਸਮੇਂ ਦੇ ਲਈ, ਇਸ ਅੱਛੇ ਦਿਨ ਦੇ ਲਈ, ਵਧੀਆ ਦਿਨ ਦੇ ਲਈ, ਇਸ ਨਵੀਂ ਸਵੇਰ ਦੇ ਲਈ, ਇਹ ਨਵੇਂ ਸਾਲ ਦੇ ਲਈ ਖੁਦਾਵੰਦ ਖੁਦਾ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਸੱਚਮੁੱਚ ਪਿਤਾ, ਬਹੁਤ ਸਾਰੇ ਲੋਕ ਵੀ ਆ ਜੋ ਅੱਜ ਵੀ ਇਸ ਦਿਨ ਨੂੰ ਦੇਖ ਨਹੀਂ ਪਾਏ, ਲੇਕਿਨ ਖੁਦਾਵੰਦ ਖੁਦਾ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਨਵੇਂ ਸਾਹ ਦਿੱਤੇ ਮੇਰੇ ਪਿਆਰੇ ਪ੍ਰਭੂ ਜੀ। ਬੀਤੇ ਸਾਲ ਦੇ ਵਿੱਚ ਇਸ ਨਵੇਂ ਸਾਲ ਦੇ ਵਿੱਚ ਲੈ ਕੇ ਆਏ। ਇਹਨਾਂ ਸਭ ਗੱਲਾਂ ਲਈ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਿਆਰੇ ਪ੍ਰਭੂ ਜੀ, ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਵਾ। ਔਰ ਸਭ ਗੱਲਾਂ ਨੂੰ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਸਾਮਰਥੀ, ਜ਼ਿੰਦਾ, ਕਦੂਸ, ਪਵਿੱਤਰ, ਜ਼ੋਰਾਵਰ ਨਾਮ ਦੇ ਵਿੱਚ ਮੇਰੇ ਪਿਆਰੇ ਪ੍ਰਭੂ ਜੀ ਮੈਂ ਮੰਗਦਾ ਹਾਂ। ਆਮੀਨ, ਆਮੀਨ, ਆਮੀਨ। Hallelujah, hallelujah, hallelujah.